ਓ ਹੈਲੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕਾਫੀ ਇਲਾਕਿਆਂ ਦੇ ਵਿੱਚ ਬਹੁਤ ਭਾਰੀ ਮੀਂਹ ਪਿਆ। ਮੀਂਹ ਪੈਣ ਦੇ ਕਾਰਨ ਪਾਣੀ ਇਕੱਠਾ ਹੋਇਆ। ਪਾਣੀ ਇਕੱਠਾ ਹੋਣ ਕਰਕੇ ਤੇ ਕਾਫੀ ਮਤਲਬ ਇਲਾਕਿਆਂ ਦੇ ਵਿੱਚ ਨੁਕਸਾਨ ਹੋਇਆ ਗਾ। ਸਾਡੇ ਵੀ ਪਿੰਡ ਕਾਹਨਗੜ੍ਹ ਦੇ ਵਿੱਚ ਸਰਕਾਰੀ ਹਾਈ ਸਕੂਲ ਦੇ ਵਿੱਚ ਬਹੁਤ ਸਾਰਾ ਜੋ ਨੁਕਸਾਨ ਹੋ ਗਿਆ। ਇਹ ਸਰਕਾਰੀ ਪ੍ਰਾਇਮਰੀ ਸਕੂਲ ਹੈ, ਇਹਦੇ ਵਿੱਚ ਦੇਖ ਸਕਦੇ ਹੋ ਲੌਕ ਲੱਗਿਆ ਸੀ, ਮੈਂ ਤੁਹਾਨੂੰ ਇੱਦਾਂ ਹੀ ਦਿਖਾ ਦਿੰਦਾ, ਅੰਦਰ ਨਹੀਂ ਜਾ ਸਕਿਆ। ਤੇ ਤੁਹਾਨੂੰ ਸਰਕਾਰੀ ਹਾਈ ਸਕੂਲ ਦਾ ਵੀ ਵਿਊ ਦਿਖਾਉਣਾ, ਉਹਦੇ ਵਿੱਚ ਵੀ ਕਾਫੀ ਨੁਕਸਾਨ ਹੋ ਗਿਆ। ਤੇ ਬੱਚਿਆਂ ਨੂੰ ਬੇਨਤੀ ਆ ਕਿ ਜਿਹੜੇ ਬੱਚੇ ਮਤਲਬ ਬਾਰਿਸ਼ ਦੇ ਟਾਈਮ ਪਾਣੀ ਦੇ ਵਿੱਚ ਨਹਾਉਂਦੇ ਨੇ ਜਾਂ ਖੇਡਦੇ ਨੇ, ਸੋ ਉਹ ਪਾਣੀ ਦੇ ਵਿੱਚੋਂ ਦੂਰ ਰਹਿਣ, ਕਿਉਂਕਿ ਮੀਟਰ ਵੀ ਨੀਵੇਂ ਨੀਵੇਂ ਲੱਗੇ ਨੇ ਬਿਜਲੀ ਵਾਲੇ, ਕਈ ਵਾਰ ਤਾਰਾਂ ਟੁੱਟ ਕੇ ਡਿੱਗ ਚੁੱਕੀਆਂ ਹੁੰਦੀਆਂ ਨੇ। ਜੇ ਲਾਈਟ ਆ ਜਾਏ ਅਚਾਨਕ ਤਾਂ ਥੋੜ੍ਹਾ ਜਿਹਾ ਗਲਤ ਹੋ ਸਕਦਾ। ਕਿਰਪਾ ਕਰਕੇ ਆਪਣੇ ਬੱਚਿਆਂ ਦਾ ਧਿਆਨ ਰੱਖਿਓ ਤੁਸੀਂ। ਸੋ ਬਲੌਗ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਹ ਤੁਸੀਂ ਸਰਕਾਰੀ ਹਾਈ ਸਕੂਲ ਦਾ ਵਿਊ ਦੇਖ ਸਕਦੇ ਹੋ, ਲੌਕ ਟਾਇਲ ਲੱਗੀ ਹੋਈ ਸੀ, ਇਹ ਵੀ ਮਤਲਬ ਫਰਸ਼ ਬੈਠ ਚੁੱਕਿਆ, ਟੁੱਟ ਚੁੱਕਿਆ। ਸਾਹਮਣੇ ਰਸੋਈ ਤੀ, ਇਹ ਵੀ ਮਤਲਬ ਫਰਸ਼ ਟੁੱਟ ਚੁੱਕਿਆ, ਰਸੋਈ ਦੇ ਸ਼ਟਰ ਸ਼ੂਟਰ ਵੀ ਟੁੱਟ ਚੁੱਕੇ ਨੇ, ਕੰਧ ਡਿੱਗੀ, ਘੱਟੋ ਘੱਟ 100 ਫੁੱਟ ਹੋਣੀ ਜੋ ਇਹ ਕੰਧ ਡਿੱਗੀ ਹੈਗੀ, ਤੇ ਫਸਲ ਦਾ ਕਾਫੀ ਨੁਕਸਾਨ ਹੋਇਆ ਗਾ। ਇਹ ਇੱਧਰੋਂ ਚੈੱਕ ਕਰੋ, ਇੱਧਰ ਵੀ ਕੰਧ ਡਿੱਗੀ, ਤੇ ਤੁਹਾਨੂੰ ਬੈਕ ਸਾਈਡ ਤੋਂ ਦਿਖਾਵਾਂਗੇ ਉੱਧਰੋਂ, ਤੇ ਉੱਧਰੋਂ ਛੱਤ ਦੇ ਉੱਪਰ ਜਾ ਕੇ ਤੇ ਉਹ ਵੀ ਕੰਧ ਡਿੱਗੀ। ਪਾਣੀ ਮਤਲਬ ਰੁਕਣ ਦਾ ਨਾਂ ਨਹੀਂ ਰਿਹਾ ਸੀ, ਕਿਉਂਕਿ ਛੱਪੜ ਆ ਉੱਧਰ, ਉਹ ਛੱਪੜ ਭਰ ਕੇ ਪਿੰਡ ਦੇ ਪਾਣੀ ਕਾਰਨ ਤੇ ਇੱਧਰ ਆ ਰਿਹਾ ਸੀ, ਨੀਵਾਂ ਨਾ ਇੱਧਰੋਂ, ਇਸ ਕਰਕੇ ਆਹ ਕਮਰਿਆਂ ਦੇ ਵਿੱਚ ਵੀ ਮਤਲਬ ਪਾਣੀ ਭਰ ਚੁੱਕਿਆ, ਦੇਖ ਸਕਦੇ ਹੋ। ਸੋ ਵਾਹਿਗੁਰੂ ਮਿਹਰ ਕਰੇ। ਤੇ ਇੱਧਰੋਂ ਉੱਪਰੋਂ ਤੁਹਾਨੂੰ ਛੱਤ ਤੋਂ ਵੀ ਦਿਖਾਉਣੇ ਆ, ਇੱਧਰੋਂ ਇਹ ਡਿੱਗੇ, ਮਤਲਬ 12-12 ਫੁੱਟ ਦੇ ਨੇ ਇਹ। ਇਹਦੇ ਵਿੱਚੋਂ ਲਗਭਗ ਹੋਣੀ 100 ਫੁੱਟ ਦੇ ਕਰੀਬ ਕੰਧ ਹੋਣੀ ਘੱਟੋ ਘੱਟ, ਇਹ ਡਿੱਗ ਚੁੱਕੀ ਆ। ਫਸਲ ਵੀ ਮਤਲਬ ਤਬਾਹ ਹੋ ਗਈ ਇੰਨੀ ਸਾਰੀ। ਸੋ ਬਾਈ ਦਾ ਨੁਕਸਾਨ ਹੋਇਆ। ਉੱਪਰ ਦੀ ਵਿਊ ਦੇਖ ਸਕਦੇ ਹੋ ਤੁਸੀਂ, ਇੱਧਰੋਂ ਵੀ 100 ਫੁੱਟ ਇਹ ਡਿੱਗੀ ਹੋਣੀ, ਇੱਧਰੋਂ ਵੀ ਫਸਲ ਦਾ ਮਤਲਬ ਖਰਾਬ ਹੋ ਗਈ ਆ। ਬਾਈ ਹੋਰੀ ਆਏ ਤੇ ਦੇਖਣ, ਤੇ ਇੱਧਰੋਂ ਪਾਣੀ ਬਹੁਤ ਜ਼ੋਰਾਂ 'ਤੇ ਆਈ ਜਾ ਰਿਹਾ ਸੀਗਾ, ਪਤਾ ਨਹੀਂ ਕਦੋਂ ਰੁਕਣਾ। ਤੇ ਚਲੋ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਬਾਈ ਹੋਰੀ ਦੇਖ ਰਹੇ ਸੀ, ਅਫਸੋਸ ਕਰ ਰਹੇ ਸੀ ਕਿ ਬਈ ਗਲਤ ਹੋ ਗਿਆ ਯਾਰ ਬਹੁਤ, ਕਿਉਂਕਿ ਇਹਨਾਂ ਦਾ ਘਰ ਵੀ ਇੱਧਰ ਪਾਣੀ ਦੇ ਵਿੱਚ ਆ ਨਾ। ਆਹ ਸਾਹਮਣੇ ਤਿਤਲੀ ਮੈਨੂੰ ਵਧੀਆ ਲੱਗੀ, ਮੈਂ ਇਹਨਾਂ ਦੀ ਵੀਡੀਓ ਬਣਾ ਲਈ। ਤੇ ਦੇਖੋ, ਬਹੁਤ ਮਤਲਬ ਪਾਣੀ ਆਈ ਜਾ ਰਿਹਾ ਸੀ, ਇਹਨਾਂ ਦਾ ਘਰ ਵੀ ਲੱਗ ਗਿਆ। ਸੋ ਇਹਨਾਂ ਨੂੰ ਵੀ ਡਰ ਆ ਕਿ ਸਾਡਾ ਘਰ ਨਾ, ਸੋ ਕਿਰਪਾ ਕਰੇ ਵਾਹਿਗੁਰੂ ਇੱਦਾਂ ਨਾ ਹੋਵੇ। ਤੇ ਇਹ ਸਾਡਾ ਸਕੂਲ ਆ ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ, ਪਿੰਡ ਕਾਹਨਗੜ੍ਹ, ਮਾਨਸਾ। ਬੱਚੇ ਆਏ ਸੀ, ਕਹਿੰਦੇ ਵੀਰੇ ਅਸੀਂ ਤੁਹਾਡੇ ਨਾਲ ਬਲੌਗ ਬਣਾਉਣਾ, ਕੈਮਰਾ ਦੇ ਦਿਓ ਸਾਨੂੰ। ਇਹਨਾਂ ਨੇ ਕੈਮਰਾ ਫੜਿਆ ਤੇ ਆ ਜਾਓ, ਕਹਿੰਦਾ ਵੀਰੇ ਤੁਹਾਨੂੰ ਟ੍ਰਿਕ ਦਿਖਾਵਾਂਗੇ। ਤੇ ਮੈਂ ਕਿਹਾ ਪਤਾ ਨਹੀਂ ਕਿਹੜੀ ਟ੍ਰਿਕ ਦਿਖਾਉਣੀ ਹੈਗੀ, ਤੇ ਚੱਲੇ ਅਸੀਂ, ਮਾੜਾ ਦਿਖਾਉਣੇ ਤੁਹਾਨੂੰ। ਤੇ ਸਾਹਮਣੇ ਆ ਬਾਈ ਹੋਰੀ ਮਤਲਬ ਗੱਲਬਾਤ ਕਰ ਰਹੇ ਸੀ, ਪਾਣੀ ਰੋਕਣ ਦੀ ਸਕੀਮ ਕਰ ਰਹੇ ਸੀ ਵੀ ਪਾਣੀ ਕਿੱਦਾਂ ਰੋਕਿਆ ਜਾਵੇ ਜਾਂ ਕੀ ਗੱਲਬਾਤ ਕਰ ਰਹੇ ਸੀ। ਤੇ ਉਮੀਦਾਂ ਤੋਂ ਬਾਹਰ ਸੀ, ਮਤਲਬ ਪਾਣੀ ਨਹੀਂ ਰੁਕ ਰਿਹਾ ਸੀਗਾ। ਤੇ ਇਹਨਾਂ ਨੇ ਕੀਤੀ ਆ ਹੁਣ ਟ੍ਰਿਕ, ਦਿਖਾਉਣੇ ਤੁਹਾਨੂੰ। ਆਹ ਟ੍ਰਿਕ ਆ, ਪਾਣੀ ਮਤਲਬ ਲਾਇਆ ਪੱਤੇ ਦੇ ਉੱਤੇ, ਜੋ ਛਾਈ ਲਾਈ ਆ, ਪਾਣੀ 'ਚ ਛੱਡਤੀ, ਮਤਲਬ ਉਹ ਟਰਾਈ ਕਰ ਰਹੇ ਸੀ, ਨਹੀਂ ਚੱਲੀ, ਮਤਲਬ ਫੇਲ ਹੋ ਗਿਆ ਇਹਨਾਂ ਦੀ ਟ੍ਰਿਕ। ਤੇ ਉਦੋਂ ਬਾਅਦ ਇਹਨਾਂ ਨੇ ਕਿਸ਼ਤੀਆਂ ਬਣਾ ਲਈਆਂ ਕਾਗਜ਼ ਦੀਆਂ, ਇਹ ਚੈੱਕ ਕਰੋ। ਆਹ ਬਾਈ ਸੀ, ਇਹ ਕਹਿੰਦਾ ਮੇਰੀ ਵੀਡੀਓ ਬਣਾ ਰਹੇ ਹੋ, ਮਤਲਬ ਲੁਕ ਰਿਹਾ ਸੀ, ਪੁੱਛ ਰਿਹਾ ਸੀ।
ਤੂੰ ਪਾਉਣਾ ਯੂਟਿਊਬ ਤੇ ਬਲੌਗ ਆਈਡੀ ਕੀ?
ਹਾਂ।
ਇਹ ਪੁੱਛ ਰਹੇ ਸੀ ਵੀ ਤੁਹਾਡੇ ਚੈਨਲ ਦਾ ਨਾਮ ਕੀ ਆ ਜਾਂ ਆਈਡੀ ਕੀ ਆ। ਮੈਂ ਕਿਹਾ Gatka group pind kahangarh ਸਾਡੇ ਚੈਨਲ ਦਾ ਨਾਮ ਆ ਤੇ ਸਬਸਕ੍ਰਾਈਬ ਕਰ ਲਓ ਜਰੂਰ। ਤੇ ਡਰ ਕੇ ਭੱਜ ਰਿਹਾ ਸੀ, ਮੈਂ ਤੇਰੀ ਵੀਡੀਓ ਇੱਦਾਂ ਹੀ ਪਾਊਂ। ਇਹ ਸਾਡੇ ਤਨਵੀਰ ਨੇ ਛੱਡਤੀ ਕਾਗਜ਼ ਦੀ ਆਪਣੀ ਕਿਸ਼ਤੀ ਤੇ ਇਹਨੇ ਵੀ ਬੋਟ ਬਣਾਈ ਆ ਗੁੜੀਆ ਨੇ, ਤੇ ਇਹਨੇ ਵੀ ਛੱਡਤੀ ਤੇ ਲੱਭੀ ਨੇ ਆ ਕੇ ਚੁੱਕ ਲਈ, ਬਚ ਗਿਆ, ਲੱਪੜ ਪੈ ਗਿਆ ਹੁੰਦਾ ਗੁੜੀਆ ਤੋਂ। ਚੱਲੇ ਆਪਾਂ ਤੇ ਸਾਹਮਣੇ ਆਪਾਂ ਨੂੰ ਵੀਰ ਮਿਲਿਆ ਆਪਣਾ ਭਰਾ ਛੋਟਾ, ਤੇ ਦੇਖ ਖੁਸ਼ ਆ, ਮੁੱਛਾਂ ਨੂੰ ਵੱਟ ਦੇ ਰਿਹਾ, ਇੱਦਾਂ ਵੱਟ ਦਿੰਦਾ ਜਿਵੇਂ ਪਾਣੀ ਸਾਰਾ ਰੋਕਿਆ ਹੋਵੇ ਇਹਨੇ। ਤੇ ਉਹ ਸਾਹਮਣੇ ਹੋਰ ਵੀ ਵੀਰ ਮਤਲਬ ਦੇਖਣ ਜਾ ਰਹੇ ਸੀ ਪਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।